ਜੀ, ਪਿਛਲੇ ਸਾਲ ਸਤਾਰਾਂ ਅਠਾਰਾਂ ਅਗਸਤ ਦੀ ਦਰਮਿਆਨੀ ਰਾਤ ਨੂੰ ਤਿੰਨ ਬੰਦਿਆਂ ਨੇ ਮਿਲ ਕੇ ਸਾਡੇ ਗੇਟਮੈਨ ਸਾਹਿਬ ਨੇ, ਆਪਣਾ ਨਰਿੰਦਰ ਜੀ, ਇਹਨਾਂ ਦੀ ਡਿਊਟੀ ਸੀਗੀ ਅ, ਰਾਤ ਨੂੰ ਅੱਠ ਅੱਠ ਵਜੇ ਤੋਂ ਲੈ ਕੇ ਸਵੇਰੇ ਅੱਠ ਵਜੇ ਤੱਕ ਡਿਊਟੀ ਲੱਗੀ ਸੀ, ਤੇ ਰਾਤ ਨੂੰ ਟ੍ਰੇਨ ਪਾਸ ਕਰਨ ਤੋਂ ਬਾਅਦ ਇੱਕ ਇੱਕ ਵਜੇ ਇਹਨਾਂ ਦੇ ਉਹ ਆਪਣੇ ਜਿੱਥੇ ਇਹਨਾਂ ਦਾ ਗੇਟ ਬਣਿਆ ਵਾ, ਗੇਟ ਦੇ ਵਿੱਚ ਅੰਦਰ ਗੁੰਮਟੀ ਅੰਦਰ ਜਾ ਕੇ ਇਹਨਾਂ ਨਾਲ ਉਹਨਾਂ ਨੇ ਕੁੱਟਮਾਰ ਕਰਕੇ ਕੁੱਟਮਾਰ ਕਰਕੇ ਤੇ ਇਹਨਾਂ ਕੋਲੋਂ ਇਹਦਾ ਮੋਬਾਈਲ ਖੋਹ ਲਿਆ, ਚਾਕੂ ਨਾਲ ਇਹਨੂੰ ਜ਼ਖਮੀ ਕਰਕੇ, ਬੇਹੋਸ਼ ਕਰਕੇ ਗੇਟ ਵਿੱਚ ਸੁੱਟ ਕੇ ਚਲੇ ਗਏ ਤੇ ਇਹਦਾ ਮੋਬਾਈਲ ਖੋਹ ਕੇ ਲੈ ਗਏ। ਤੇ ਅਸੀਂ ਇਹਦੇ ਮੋਬਾਈਲ ਨੂੰ ਟਰੇਸ ਤੇ ਲਵਾਤਾ। ਟਰੇਸ ਤੇ ਲਵਾਉਣ ਦੇ ਬਾਅਦ ਮੋਬਾਈਲ ਲਗਭਗ ਤਿੰਨ ਤਿੰਨ ਤੋਂ ਚਾਰ ਮਹੀਨੇ ਬਾਅਦ ਜਨਵਰੀ ਫਰਵਰੀ ਦੇ ਵਿੱਚ ਕਿ- ਕਿਸੇ ਫੋਨ ਚੱਲਿਆ ਤੇ ਅਸੀਂ ਟਰੇਸ ਦੇ ਦਾ ਉੱਥੇ ਜਿਹੜੇ ਕੋਲ ਫੋਨ ਚੱਲਿਆ, ਉਹ ਬੰਦੇ ਕੋਲ ਚੱਲੇ। ਉਹ ਬੰਦਾ ਇੱਕ ਪੈਟਰੋਲ ਪੰਪ ਤੇ ਲੱਗਿਆ ਹੋਇਆ ਸੀਗਾ, ਵਰਕਰ ਸੀਗਾ। ਉਹਨੇ ਦੱਸਿਆ ਕਿ ਇੱਕ ਕੋਈ ਜਸਪ੍ਰੀਤ ਨਾਂ ਦਾ ਬੰਦਾ ਉਹਦੇ ਕੋਲੇ ਲੈ ਕੇ ਆਇਆ ਸੀਗਾ, ਅ, ਮ- ਤੇਲ ਪਾਉਣ ਆਇਆ ਸੀ ਮੋਟਰਸਾਈਕਲ ਤੇ। ਉਹਨੇ ਹਜ਼ਾਰ ਰੁਪਏ ਦਾ ਮੋਟਰਸਾਈਕਲ ਦਾ ਤੇਲ ਪਵਾਇਆ, ਟੈਂਕੀ ਫੁੱਲ ਕਰਵਾਈ ਤੇ ਮੈਨੂੰ ਕਹਿਣ ਲੱਗਾ ਵੀ ਮੇਰੇ ਕੋਲ ਮੇਰਾ ਪ- ਪਰਸ ਪਰਸ 'ਚ ਕਿਤੇ ਡਿੱਗ ਗਿਆ, ਮੇਰੇ ਕੋਲ ਪੈਸੇ ਹੈ ਨਹੀਂ ਆ, ਮੋਬਾਈਲ ਰੱਖ ਲੈ, ਮੈਂ ਤੈਨੂੰ ਹਜ਼ਾਰ ਰੁਪਏ ਦੇ ਦੂੰਗਾ ਤੇ ਆਪਣਾ ਮੋਬਾਈਲ ਆ ਜਾਏਗਾ। ਬਟ ਨਹੀਂ ਆਇਆ ਵਾਪਸ। ਤਾਂ ਉਸ ਬੰਦੇ ਨੇ ਜਿਹੜਾ ਇਹਨੂੰ ਮੋਬਾਈਲ ਦੇ ਉਹਦਾ ਬੰਦ ਕਰਕੇ ਰੱਖ ਲਿਆ ਤੇ ਚਾਰ ਮਹੀਨੇ ਜਦੋਂ ਵਾਪਸ ਨਹੀਂ ਆਇਆ, ਉਹਦਾ ਫੋਨ ਖਰਾਬ ਹੋ ਗਿਆ, ਉਹਨੇ ਆਪਣਾ ਸਿਮ ਪਾ ਕੇ ਚਲਾ ਲਿਆ ਤੇ ਸਿਮ ਦੇ ਵਿੱਚ ਟਰੇਸ 'ਚ ਆ ਗਿਆ। ਤਾਂ ਉਸ ਬੰਦੇ ਨਾਲ ਅਸੀਂ ਗੱਲਬਾਤ ਕੀਤੀ, ਜਦੋਂ ਉਹਨੂੰ ਦੱਸਿਆ, ਉਹਨੂੰ ਪਰਵਾਨਾ ਨੋਟ ਕਰਾਇਆ ਤੇ ਉਹ ਆਪ ਪਤਾ ਕਰਕੇ ਆਇਆ ਵੀ ਮੈਨੂੰ ਫਲਾਣੇ ਬੰਦੇ ਨੇ ਦਿੱਤਾ ਸੀਗਾ। ਉਹ ਬੰਦਾ ਬ- ਬ- ਉਹ ਤੋਂ ਬਾਅਦ ਮੇਰੇ ਪੰਪ ਤੇ ਵੀ ਨਹੀਂ ਆਇਆ। ਉਹ ਅੱਜ ਕੱਲ੍ਹ ਵੀ ਇੱਥੇ ਕਿਤੇ ਨਸ਼ਾ ਛੁਡਾਊ ਕੇਂਦਰ ਵਿੱਚ ਰਸੂਲਪੁਰ ਅੰਬਾਲਾ ਵਿਖੇ ਬੰਦ ਆ ਤੇ ਉਹ ਉਹਨੂੰ ਅਸੀਂ ਆਪਣਾ ਸਰਕਾਰੀ ਗਵਾਹ ਬਣਾ ਕੇ ਇਸ ਨਸ਼ਾ ਛੁਡਾਊ ਕੇਂਦਰ ਤੋਂ ਜਸਪ੍ਰੀਤ ਨੂੰ ਫੜ ਕੇ ਲਿਆਂਦਾ। ਉਹਨੇ ਦੌਰਾਨੇ ਤਫਤੀਸ਼ ਸਾਨੂੰ ਉਹਨਾਂ ਦੋ ਦੋ ਦੋਸ਼ੀਆਂ ਨੇ ਹੋਰ ਨਾਂ ਦੱਸੇ ਵੀ ਮੇਰੇ ਨਾਲ ਜਿਹੜੇ ਮੇਰੇ ਸਾਥੀ ਦੇ ਪ੍ਰਿੰਸ ਸਿੰਘ ਸਨ of Sukhdev Singh ਵਾਸੀ ਮਾਛੀਵਾੜਾ, ਦੂਜਾ ਗਗਨਦੀਪ ਸਿੰਘ ਉਰਫ ਵਿੱਕੀ ਸਨ of Harbans Singh ਵਾਸੀ ਪਿੰਡ ਮਹਦੀਪੁਰ, ਅ, ਮਾਛੀਵਾੜਾ, ਜ਼ਿਲ੍ਹਾ ਲੁਧਿਆਣਾ ਦੇ ਵਸਨੀਕ ਸੀ। ਇਹਨਾਂ ਤਿੰਨਾਂ ਨੇ ਰਲ ਕੇ ਨੈਣਾ ਦੇਵੀ ਦੇ ਮੱਥਾ ਟੇਕਣ ਚੱਲੇ ਸੀਗੇ ਤੇ ਨਸ਼ੇ ਦੀ ਲੋੜ ਦੇ ਵਿੱਚ ਇਹਨਾਂ ਨੇ ਗੇਟ ਤੇ ਜਦੋਂ ਸਾਰੀ ਸਵਾਰੀ ਲੰਘ ਗਈ, ਗੇਟ ਖੁੱਲ੍ਹ ਗਿਆ ਤੇ ਇਹ ਜਦੋਂ ਗੇਟਮੈਨ ਇਕੱਲਾ ਰਹਿ ਗਿਆ ਤਾਂ ਇਹਦੇ ਨਾਲ ਉਹਨਾਂ ਨੇ ਵਾਰਦਾਤ ਕੀਤੀ ਤੇ ਇਹਨੂੰ ਅੰਦਰ ਇਹਦੇ ਇਹਦੇ ਮਗਰ ਜਾ ਕੇ ਇਹਨੂੰ ਆਨੰਦਪੁਰ ਜਾਣ ਦਾ ਰਸਤਾ ਪੁੱਛਿਆ ਤਾਂ ਇਹਨੇ ਕਿਹਾ ਵੀ ਅੱਗੇ ਰਸਤਾ ਮੁੜਦਾ ਆ, ਤੇ ਬਟ ਉਹਨਾਂ ਨੂੰ ਲਾਲਚ ਆ ਗਿਆ ਵੀ ਕ- ਇਕੱਲਾ ਦੇਖ ਕੇ ਇਹਨੂੰ ਇਹਨੂੰ ਕੁੱਟਮਾਰ ਕੀਤੀ ਤੇ ਇਹਦਾ ਮੋਬਾਈਲ ਖੋਹ ਕੇ ਭੱਜ ਗਏ। ਤੇ ਇਹਨਾਂ ਇਹ ਜਿਹੜੇ ਦੋ ਬੰਦੇ ਜਦੋਂ ਅਸੀਂ ਆਪਣੇ ਚੈੱਕ ਕੀਤੇ ਪੇਸ ਐਪ ਤੇ, ਸਾਨੂੰ ਪਤਾ ਲੱਗਾ ਕਿ ਇਹ ਦੋਨੇ ਬੰਦੇ ਜਿਹੜੇ ਆ ਲੁਧਿਆਣਾ ਸੈਂਟਰ ਜੇਲ੍ਹ 'ਚ, ਕੇਂਦਰੀ ਜੇਲ੍ਹ 'ਚ ਬੰਦ ਆ। ਇਹਨਾਂ ਦੇ ਅਸੀਂ ਪ੍ਰੋਟੈਕਸ਼ਨ ਵਾਰੰਟ ਜਾਰੀ ਕਰਾ ਕੇ ਕੱਲ੍ਹ ਉਥੋਂ ਸੈਂਟਰ ਜੇਲ੍ਹ ਤੋਂ ਲੁਧਿਆਣਾ ਤੋਂ ਲੈ ਕੇ ਆਏ ਆ। ਲਿਆ ਕੇ ਇਹਨਾਂ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਆ। ਪੁਲਿਸ ਰਿਮਾਂਡ ਦੇ ਦੌਰਾਨ ਜਿਹੜੇ ਇਹਨਾਂ ਨੇ ਖੁਲਾਸੇ ਕਰੇ, ਇੱਕ ਤਾਂ ਸਾਨੂੰ ਇੱਕ ਮੋਟਰਸਾਈਕਲ ਜਿਹੜਾ ਵਾਰਦਾਤ ਵਿੱਚ ਵਰਤਿਆ ਸੀਗਾ ਉਹ ਉਹ ਬਰਾਮਦ ਕਰਵਾਇਆ, ਤੇ ਦੂਜਾ ਇੱਕ ਜਿਹੜਾ ਚਾਕੂ ਨਾਲ ਤੇ ਨੋਕਦਾਰ ਚਾਕੂ ਸੀਗਾ ਜਿਹੜਾ ਇਹਦੇ ਇਹਦੇ ਅ, ਮਾਰਿਆ ਸੀਗਾ, ਉਹਦੇ ਨੂੰ ਖੂਨ ਵੀ ਲੱਗਿਆ ਹੋਇਆ ਸੀਗਾ, ਉਹ ਵੀ ਬਰਾਮਦ ਕਰਵਾਇਆ। ਉਹ ਚਾਕੂ ਦੇ ਬਲੰਦ ਲਿਆ ਇਹਨਾਂ ਬੰਦ ਕੀਤਾ ਤੇ ਇਹਨਾਂ ਨੂੰ ਕੱਲ੍ਹ ਪੇਸ਼ ਅਦਾਲਤ ਕੀਤਾ ਜਾ ਕੇ ਕੀਤਾ ਜਾਵੇਗਾ ਤੇ।